ਗੁਰਦਾਸਪੁਰ ਦੇ ਵਿੱਚ ਰਾਵੀ ਦਰਿਆ ਉਫਾਨ ਤੇ ਹੈ। ਮਕੌੜਾ ਪੱਤਨ ਤੇ ਦਰਿਆ ਦੇ ਪਾਰ ਪੈਂਦੇ ਸੱਤ ਪਿੰਡਾਂ ਦਾ ਸੰਪਰਕ ਟੁੱਟ ਗਿਆ ਹੈ। ਦਰਿਆ ਦੇ ਵਿੱਚ ਪਾਣੀ ਵਧਣ ਕਰਕੇ ਸੰਪਰਕ ਟੁੱਟਿਆ। ਕਿਸ਼ਤੀ ਰਾਹੀਂ ਪਿੰਡਾਂ ਦੇ ਵਿੱਚ ਇਹ ਲੋਕ ਜਾਂਦੇ ਸੀ ਤੇ ਪਾਣੀ ਵਧਣ ਕਾਰਨ ਹੁਣ ਕਿਸ਼ਤੀ ਚਲਾਉਣੀ ਵੀ ਮੁਸ਼ਕਿਲ ਹੋ ਗਈ ਹੈ। ਤਾਂ ਤਸਵੀਰਾਂ ਦੇਖ ਰਹੇ ਹੋ ਤੁਸੀਂ, ਦਰਿਆ ਦੇ ਪਾਰ ਸੱਤ ਪਿੰਡ ਨੇ ਜਿਨ੍ਹਾਂ ਦਾ ਸੰਪਰਕ ਬਿਲਕੁਲ ਹੀ ਟੁੱਟ ਚੁੱਕਿਆ ਹੈ, ਕਿਉਂਕਿ ਰਾਹ ਤੋਂ ਜਾਣਾ ਮੁਸ਼ਕਿਲ ਹੈ, ਪਾਣੀ ਦਾ ਵਹਾਅ ਤੇਜ਼ ਹੈ ਤੇ ਕਈ ਲੋਕ ਕਿਸ਼ਤੀ ਦਾ ਇਸਤੇਮਾਲ ਕਰਦੇ ਸੀ ਇਹਨਾਂ ਪਿੰਡਾਂ ਤੱਕ ਪਹੁੰਚਣ ਦੇ ਲਈ, ਪਰ ਕਿਉਂਕਿ ਹੁਣ ਪਾਣੀ ਦਾ ਪੱਧਰ ਹੋਰ ਵੱਧ ਚੁੱਕਿਆ ਹੈ, ਪਾਣੀ ਦਾ ਲੈਵਲ ਵਧਣ ਕਰਕੇ ਕਿਸ਼ਤੀ ਚਲਾਉਣੀ ਵੀ ਮੁਸ਼ਕਿਲ ਹੋ ਗਈ ਹੈ।
ਨਹੀਂ ਨਹੀਂ, ਕੋਈ ਨਹੀਂ, ਕੋਈ ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ।
ਆਪਣੀ ਜਾਨ ਨੂੰ ਜ਼ੋਖਿਮ ਦੇ ਵਿੱਚ ਪਾ ਕੇ ਇਹ ਲੋਕ ਇਹ ਰਾਹ ਪਾਰ ਕਰ ਰਹੇ ਨੇ।
ਚੱਲ ਆਇਆ, ਚਲੋ ਬਾਹਰ ਆ ਜਾ,
ਗੁਰਦਾਸਪੁਰ ਦੇ ਮਕੌੜਾ ਪੱਤਣ ਹੈ ਜਿਸ ਦੇ ਦਰਿਆ ਦੇ ਪਾਰ ਸੱਤ ਪਿੰਡ ਪੈਂਦੇ ਨੇ ਜੋ ਟਾਪੂ ਦਾ ਰੂਪ ਧਾਰਨ ਕਰ ਚੁੱਕੇ ਨੇ, ਕਿਉਂਕਿ ਇਹਨਾਂ ਪਿੰਡਾਂ ਤੱਕ ਪਹੁੰਚਣ ਲਈ ਹੁਣ ਨਾ ਤਾਂ ਕੋਈ ਰਸਤਾ ਬਚਿਆ ਹੈ, ਜੇਕਰ ਕਿਸ਼ਤੀ ਰਾਹੀਂ ਜਾਂਦੇ ਆ ਤਾਂ ਵੀ ਕਾਫੀ ਦਿੱਕਤ ਹੁੰਦੀ ਹੈ। ਦਰਿਆ ਦੇ ਵਿੱਚ ਪਾਣੀ ਵਧਣ ਕਰਕੇ ਸੰਪਰਕ ਟੁੱਟ ਚੁੱਕਿਆ ਹੈ।
ਨਹੀਂ ਨਹੀਂ, ਕੋਈ ਨਹੀਂ, ਕੋਈ ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ।
ਪਹਾੜਾਂ ਦੇ ਵਿੱਚ ਵੀ ਲਗਾਤਾਰ ਬਰਸਾਤ ਹੋ ਰਹੀ ਹੈ। ਪਹਾੜਾਂ ਦੇ ਵਿੱਚ ਬਰਸਾਤ ਕਾਰਨ ਨਦੀਆਂ, ਨਾਲੇ, ਦਰਿਆ ਉਫਾਨ ਤੇ ਨੇ।
ਚੱਲ ਆਇਆ, ਚਲੋ ਬਾਹਰ ਆ ਜਾ,
ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਵਧਿਆ ਹੋਇਆ ਹੈ ਤੇ ਲਗਾਤਾਰ ਫਲੱਡ ਗੇਟ ਵੀ ਖੋਲ੍ਹੇ ਜਾ ਰਹੇ ਨੇ, ਚਾਹੇ ਭਾਖੜਾ ਡੈਮ ਹੋਵੇ, ਚਾਹੇ ਪੌਂਗ ਡੈਮ ਹੋਵੇ। ਹਰੀਕੇ ਪੱਤਨ ਦੇ ਇਲਾਕੇ ਦੇ ਵਿੱਚ ਵੀ, ਤਰਨਤਾਰਨ ਵਾਲੇ ਪਾਸੇ ਵੀ ਪਾਣੀ ਦੀ ਮਾਰ ਹੈ। ਜਲੰਧਰ ਦੇ ਸੁਲਤਾਨਪੁਰ ਲੋਧੀ ਦੇ ਇਲਾਕੇ ਦੇ ਵਿੱਚ ਵੀ ਪਾਣੀ ਦੀ ਮਾਰ ਹੈ ਤੇ ਗੁਰਦਾਸਪੁਰ ਦਾ ਇਲਾਕਾ ਹੈ ਜਿੱਥੇ ਸਕੂਲ ਜਾਣਾ ਵੀ ਮੁਸ਼ਕਿਲ ਹੋ ਗਿਆ ਹੈ ਅਤੇ ਸੰਪਰਕ ਟੁੱਟ ਚੁੱਕਿਆ ਹੈ।
ਨਹੀਂ ਨਹੀਂ, ਕੋਈ ਨਹੀਂ, ਕੋਈ ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ।
ਇਹ ਮਕੌੜਾ ਜਿਹੜਾ ਦਰਿਆ ਦੇ ਪਾਰ ਸੱਤ ਪਿੰਡ 'ਚ ਵਸੇ, ਉਹ ਬਿਲਕੁਲ ਜਿਹੜਾ ਦੇਸ਼ ਦੁਨੀਆ ਨਾਲ ਟੁੱਟ ਚੁੱਕੇ ਨੇ। ਸੱਤ ਪਿੰਡਾਂ ਦਾ ਤੇ ਬੁਰਾ ਹਾਲ ਹੈ ਹੀ ਹੈ। ਔਰ ਦਰਿਆ ਦੇ ਜਿਹੜੇ ਆਰ ਮਕੌੜੇ ਦੇ ਦੋ ਪਿੰਡ ਚੱਕ ਰਾਮ ਸਾਹਿਬ ਤੇ ਮਕੌੜਾ ਪਤਨਾ 'ਚ ਵੀ ਜਿਹੜਾ ਪਿੰਡ ਦੇ ਲੋਕ ਪਾਣੀ ਫਿਰ ਰਿਹਾ ਔਰ ਇਹਨਾਂ ਪਿੰਡਾਂ ਜਿਹੜੀ ਫਸਲਾਂ ਪੂਰੀ ਤਰ੍ਹਾਂ ਖਰਾਬ ਹੋ ਚੁੱਕੀਆਂ ਨੇ, ਖਾਸ ਕਰ ਪਸ਼ੂਆਂ ਦਾ ਚਾਰਾ ਵੀ ਖਰਾਬ ਹੋ ਚੁੱਕਾ। ਲੋਕ ਇਸ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹ ਲੋਕਾਂ ਦਾ ਇਹੀ ਕਹਿਣਾ, ਅਧਿਕਾਰੀ ਫਿਲਹਾਲ ਇੱਥੇ ਕੋਈ ਘਰ ਥੋੜੇ ਮੋਟੇ ਛੋਟੇ ਮੋਟੇ ਅਧਿਕਾਰੀ ਪਹੁੰਚ ਰਹੇ, ਲੇਕਿਨ ਲੋਕਾਂ ਨੂੰ ਜਿਹੜਾ ਸੇਫਟੀ ਬੈਲਟਾਂ ਦੇ ਜੋ ਕੀਤਾ ਜਾ ਰਿਹਾ, ਜੋ ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਜਾਂਦੇ, ਦਾਅਵੇ ਕਿੰਨੇ ਕੁ ਸੱਚੇ ਹੋ ਰਹੇ ਤੁਹਾਡੇ ਸਾਹਮਣੇ ਨੇ। ਲੇਕਿਨ ਦਾਅਵੇ ਜ਼ਰੂਰ ਪ੍ਰਸ਼ਾਸਨ ਵੱਲੋਂ ਕੀਤੇ ਜਾਂਦੇ ਨੇ, ਲੇਕਿਨ ਦਾਅਵੇ ਕਿੰਨੇ ਪੂਰੇ ਕਰੇ ਜਾਂਦੇ ਇਹ ਤੁਹਾਡੇ ਸਾਹਮਣੇ ਦਿਖਾਈ ਦੇ ਰਹੇ ਨੇ। ਮਕੌੜਾ ਪੱਤਨ ਨਜ਼ਦੀਕ ਪਿੰਡ ਆ, ਇਹਦੇ ਵਿੱਚ ਵੀ ਤੁਸੀਂ ਸਕਦੇ ਵੀ ਪਾਣੀ ਕਿਹੜੀ ਤੇਜ਼ੀ ਨਾਲ ਪਹੁੰਚ ਰਿਹਾ। ਦੇਖ ਸਕਦੇ ਵੀ ਜਿਹੜੀ ਸੜਕ ਦੇ ਉੱਤੋਂ ਦੀ ਪਾਣੀ ਕਿੱਦਾਂ ਕ੍ਰਾਸ ਹੋ ਰਿਹਾ ਔਰ ਲੋਕਾਂ ਨੂੰ ਇਸ ਚੀਜ਼ ਦੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਮਕੌੜਾ ਪੱਤਨ ਦੇ ਨਜ਼ਦੀਕ ਜਿਹੜੇ ਪਿੰਡ ਸੀ ਉਹਨਾਂ ਵਿੱਚ ਕਾਫੀ ਜਿਹੜਾ ਪਾਣੀ ਪਹੁੰਚ ਚੁੱਕਾ। ਸਾਡੇ ਨਾਲ ਇੱਥੇ ਕੁਝ ਲੋਕ ਇਲਾਕੇ ਦੇ ਨਾਲ ਗੱਲਬਾਤ ਕਰਾਂਗੇ। ਭਾਈ, ਜਿਹੜਾ ਪਾਣੀ ਇਹ ਪਹੁੰਚਿਆ ਕਿਹੜੇ ਪਿੰਡਾਂ ਤੱਕ ਪਹੁੰਚਿਆ, ਹੁਣ ਤੱਕ ਕਿੰਨੇ ਪਿੰਡਾਂ ਪਹੁੰਚਿਆ?
ਇਹ ਪਿੰਡ ਮਕੋੜੇ ਦਾ ਸਾਡਾ ਪਾਣੀ ਆਇਆ ਜੀ। ਅੱਗੇ ਸੱਤ ਪਿੰਡ ਸਾਡੇ ਜਿਹੜੇ ਕੱਟੇ ਜਾਂਦੇ ਆ ਪਿੰਡੋਂ, ਪਿੰਡਾਂ ਸਾਡਾ ਕਨੈਕਸ਼ਨ ਕੱਟਿਆ ਜਾਂਦਾ ਹੁੰਦਾ ਜੋ ਦਰਿਆ ਤੋਂ ਪਾਰ ਆ, ਠੀਕ ਹੈ। ਇਹ ਸਾਡੇ ਪਿੰਡ ਮਕੋੜਾ, ਮਕੋੜੇ ਦੇ ਸਾਰੇ ਤਕਰੀਬਨ ਸਾਰੇ ਪਿੰਡ 'ਚ ਪਾਣੀ ਆ ਗਿਆ ਜੀ, ਠੀਕ ਹੈ ਜੀ। ਤੇ ਦੇਖੋ ਤੁਸੀਂ ਸਭ ਤੁਹਾਡੇ ਸਾਹਮਣੇ ਸਾਰੇ ਹਾਲਾਤ ਨਾਲ, ਨਾ ਪ੍ਰਸ਼ਾਸਨ ਦਾ ਕੋਈ ਇੱਥੇ ਨਾ ਕੋਈ ਬੰਦਾ ਹੈਗਾ, ਨਾ ਕੁਝ ਕੋਈ ਨਹੀਂ ਹੈਗਾ ਇੱਥੇ। ਕੋਈ ਗੱਲਬਾਤ ਹੋ ਜੇ ਆ ਕੇ ਫੋਟੋਆਂ ਖਿਚਾ ਕੇ ਚੱਲ ਜਾਂਦੇ ਸਾਰੇ।
ਤੇ ਉਧਰ ਹਿਮਾਚਲ 'ਚ ਵੀ ਭਾਰੀ ਮੀਂਹ ਤੋਂ ਬਾਅਦ ਲਗਾਤਾਰ ਤਬਾਹੀ ਮਚੀ ਹੋਈ ਹੈ। ਧਰਮਸ਼ਾਲਾ ਦੇ ਸੁਦੇੜ ਦੇ ਵਿੱਚ ਦੋ ਮੰਜ਼ਿਲਾ ਘਰ ਡਿੱਗ ਚੁੱਕਿਆ ਹੈ। ਤਾਸ਼ ਦੇ ਪੱਤਿਆਂ ਵਾਂਗ ਸੈਕਿੰਡਾਂ ਦੇ ਵਿੱਚ ਇੱਕ ਘਰ ਢਹਿ ਢੇਰੀ ਹੋ ਗਿਆ। ਪਹਾੜ ਤੋਂ ਸਕਿੰਟਾਂ ਦੇ ਵਿੱਚ ਇਹ ਆਸ਼ੀਆਨਾ ਢਹਿ ਗਿਆ। ਹਾਲਾਂਕਿ ਇਸ ਘਟਨਾ ਦੇ ਦੌਰਾਨ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਕਿਉਂਕਿ ਪਹਿਲਾਂ ਹੀ ਘਰ ਨੂੰ ਪ੍ਰਸ਼ਾਸਨ ਦੇ ਵੱਲੋਂ ਖਾਲੀ ਕਰਵਾ ਲਿਆ ਗਿਆ ਸੀ। ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਬਿਲਕੁਲ ਇਹ ਘਰ ਢਹਿ ਢੇਰੀ ਹੋ ਗਿਆ ਤੇ ਕੁਝ ਸੈਕਿੰਡ ਦੇ ਵਿੱਚ ਹੀ ਘਰ ਦੀ ਪੂਰੀ ਇਮਾਰਤ ਮਲਬੇ ਦੇ ਵਿੱਚ ਤਬਦੀਲ ਹੋ ਗਈ। ਤਸਵੀਰਾਂ ਕੈਦ ਹੋਈਆਂ ਨੇ, ਉੱਥੇ ਮੌਜੂਦ ਵੀਡੀਓ ਬਣਾਈ ਗਈ ਹੈ ਮੌਜੂਦ ਲੋਕਾਂ ਦੇ ਵੱਲੋਂ। ਹਾਲਾਂਕਿ ਪਹਿਲਾਂ ਅੰਦੇਸ਼ਾ ਜਤਾਇਆ ਜਾ ਰਿਹਾ ਸੀ, ਘਰ ਨੂੰ ਨੁਕਸਾਨ ਪਹੁੰਚਿਆ ਹੋਇਆ ਸੀ, ਟੇਢਾ ਹੋ ਚੁੱਕਿਆ ਸੀ, ਤਰੇੜਾਂ ਆ ਚੁੱਕੀਆਂ ਸੀ। ਪ੍ਰਸ਼ਾਸਨ ਦੇ ਵੱਲੋਂ ਇਹਤਿਆਤ ਦੇ ਤੌਰ ਤੇ ਘਰ ਨੂੰ ਪਹਿਲਾਂ ਹੀ ਖਾਲੀ ਕਰਵਾ ਲਿਆ ਗਿਆ ਸੀ। ਇਸ ਦੇ ਨਾਲ ਹੀ ਸ਼ਿਮਲਾ ਦੇ ਵਿੱਚ ਵੀ ਜਗ੍ਹਾ ਜਗ੍ਹਾ ਲੈਂਡਸਲਾਈਡ ਹੈ। ਟੁੱਟੀ ਕੰਡੀ ਇਲਾਕੇ ਦੇ ਵਿੱਚ ਵੀ ਲੈਂਡਸਲਾਈਡ ਹੋਇਆ ਹੈ। ਖਤਰੇ ਦੇ ਵਿੱਚ ਬਹੁ ਮੰਜ਼ਿਲਾ ਇਮਾਰਤ ਨਜ਼ਰ ਆ ਰਹੀ ਹੈ। ਹੇਠਾਂ ਤੋਂ ਬਿਲਕੁਲ ਮਿੱਟੀ ਧੱਸ ਚੁੱਕੀ ਹੈ ਤੇ ਉੱਪਰ ਇਸ ਵੇਲੇ ਇਮਾਰਤ ਹੈ। ਕਿਸੇ ਵੇਲੇ ਵੀ ਇਸ ਇਮਾਰਤ ਨੂੰ ਨੁਕਸਾਨ ਪਹੁੰਚ ਸਕਦਾ ਹੈ। ਤਾਂ ਪਹਾੜਾਂ ਦੇ ਵਿੱਚ ਲਗਾਤਾਰ ਤਬਾਹੀ ਮਚੀ ਹੋਈ ਹੈ, ਲੈਂਡ ਸਲਾਈਡ ਹੋ ਰਿਹਾ। ਤਸਵੀਰਾਂ ਦੇਖੋ ਕਿ ਮਿੱਟੀ ਪੂਰੀ ਦੀ ਪੂਰੀ ਖੁਰ ਚੁੱਕੀ ਹੈ ਤੇ ਜਦੋਂ ਮਿੱਟੀ ਖੁਰਦੀ ਹੈ ਇਸ ਢੰਗ ਦੇ ਨਾਲ ਹੇਠਾਂ ਜਿੱਥੇ ਇਹ ਜ਼ਮੀਨ ਤੋਂ ਜਦੋਂ ਧਰਤੀ ਤੇ ਇਹ ਮਿੱਟੀ ਆਉਂਦੀ ਹੈ ਤਾਂ ਉੱਪਰ ਜਿਹੜੀਆਂ ਇਮਾਰਤਾਂ ਹੁੰਦੀਆਂ ਨੇ ਉਹਨਾਂ ਨੂੰ ਨੁਕਸਾਨ ਪਹੁੰਚਦਾ ਹੈ। ਤੇ ਸ਼ਿਮਲਾ ਦੀ ਤਸਵੀਰ ਹੈ, ਸ਼ਿਮਲਾ ਦੇ ਵਿੱਚ ਲੈਂਡ ਸਲਾਈਡ ਹੋ ਰਿਹਾ, ਟੁੱਟੀ ਕੰਡੀ ਇਲਾਕਾ ਹੈ ਜਿੱਥੇ ਲੈਂਡ ਸਲਾਈਡ ਹੋਇਆ ਤੇ ਖਤਰੇ ਦੇ ਵਿੱਚ ਹੁਣ ਇਹ ਬਹੁ ਮੰਜ਼ਿਲਾ ਇਮਾਰਤ ਨਜ਼ਰ ਆ ਰਹੀ ਹੈ। ਤੇ ਉਧਰ ਬਠਿੰਡਾ ਦੇ ਵਿੱਚ ਵੀ ਭਾਰੀ ਮੀਂਹ ਤੋਂ ਬਾਅਦ ਸੜਕਾਂ ਤੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਦੋ ਪਹੀਆ ਵਾਹਨਾਂ ਨੂੰ ਇਸ ਪਾਣੀ ਦੇ ਵਿੱਚੋਂ ਲੰਘਣ 'ਚ ਮੁਸ਼ਕਿਲ ਆ ਰਹੀ ਹੈ। ਆਵਾਜਾਈ ਦੀ ਵੀ ਰਫ਼ਤਾਰ ਘਟ ਚੁੱਕੀ ਹੈ, ਕੰਮਕਾਰ ਦੇ ਵਿੱਚ ਪਰੇਸ਼ਾਨੀ ਹੋ ਰਹੀ ਹੈ। ਤਸਵੀਰਾਂ ਦੇਖੋ ਬਠਿੰਡਾ ਦੀਆਂ ਨੇ ਜਿੱਥੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਵਾਹਨਾਂ ਦੀ ਰਫ਼ਤਾਰ ਬੇਹੱਦ ਮੱਧਮ ਹੈ। ਦੋ ਪਹੀਆ ਵਾਹਨ ਵਾਲੇ ਤਾਂ ਕਾਫੀ ਪਰੇਸ਼ਾਨ ਨੇ, ਉਹਨਾਂ ਨੂੰ ਤਾਂ ਪੈਦਲ ਹੀ ਇਹ ਰਾਹ ਪਾਰ ਕਰਨਾ ਪੈ ਰਿਹਾ ਹੈ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਦੋ ਪਹੀਆ ਵਾਹਨ, ਸਕੂਟਰ ਬੰਦ ਹੋ ਜਾਂਦੇ ਨੇ। ਇਸ ਦੇ ਨਾਲ ਹੀ ਗੱਡੀਆਂ ਜਿਹੜੀਆਂ ਨੇ ਉਹ ਵੀ ਬਹੁਤ ਸਲੋ ਜਾ ਰਹੀਆਂ ਨੇ, ਰਫ਼ਤਾਰ ਕਾਫੀ ਮੱਧਮ ਹੈ। ਬਠਿੰਡਾ ਦਾ ਇਹ ਇਲਾਕਾ ਹੈ ਜਿੱਥੇ ਪਾਣੀ ਭਰਿਆ ਹੋਇਆ ਸੜਕਾਂ ਦੇ ਉੱਤੇ ਤੇ ਬਠਿੰਡਾ ਦੇ ਵਿੱਚ ਵੀ ਭਾਰੀ ਮੀਂਹ ਤੋਂ ਬਾਅਦ ਸੜਕਾਂ ਤੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ।
ਬਠਿੰਡਾ ਦਾ ਪਾਵਰ ਹਾਊਸ ਨਹੀਂ, ਕੋਈ ਵੀ ਬਠਿੰਡਾ ਦਾ ਇਲਾਕਾ ਹੋਵੇ, ਹਰੇਕ ਇਲਾਕੇ ਦੇ ਅਮੂਮਨ ਇਹੀ ਹਾਲ ਹੁੰਦੇ ਨੇ। ਇੱਕ ਵਾਰ ਕੈਮਰੇ ਦੀ ਜ਼ੁਬਾਨੀ ਤਸਵੀਰਾਂ ਵੇਖ ਲਓ ਕਿ ਆਖਿਰ ਹਾਲ ਕਿਸ ਤਰ੍ਹਾਂ ਦੇ ਨੇ ਬਠਿੰਡਾ ਦੇ, ਔਰ ਬਠਿੰਡਾ ਦੀਆਂ ਸੜਕਾਂ ਤਲਾਬ ਦਾ ਰੂਪ ਧਾਰਨ ਕਰ ਲੈਂਦੀਆਂ ਨੇ। ਪਾਵਰ ਹਾਊਸ ਦੀਆਂ ਤਸਵੀਰਾਂ ਵੇਖੋ ਤੁਸੀਂ, ਜਿੱਥੇ ਟੂ ਵੀਲਰ ਵਾਲੇ ਤਾਂ ਬੜੀ ਮੁਸ਼ਕਲ ਦੇ ਨਾਲ ਨਿਕਲਦੇ ਨੇ, ਹਾਲਾਂਕਿ ਫੋਰ ਵੀਲਰ ਹੋ ਗਈਆਂ, ਗੱਡੀਆਂ ਹੋ ਗਈਆਂ, ਇਹ ਵੀ ਹੁਣ ਹੁਣ ਇੱਥੋਂ ਨਿਕਲ ਰਹੀਆਂ ਨੇ। ਜੇ ਅਗਰ ਹੋਰ ਬਾਰਿਸ਼ ਵੱਧਦੀ ਹੈ, ਹੋਰ ਇਸ ਇਲਾਕੇ ਦੇ ਵਿੱਚ ਪਾਣੀ ਹੈ ਜਿਹੜਾ ਇੱਥੇ ਇਕੱਠਾ ਹੁੰਦਾ, ਤਾਂ ਇਹ ਰੋਡ ਹੈ ਜਿਹੜੀ ਬਿਲਕੁਲ ਚੱਲਣੀ ਬੰਦ ਹੋ ਜਾਂਦੀ ਹੈ ਔਰ ਇੱਥੇ ਸਿਰਫ ਪਾਣੀ ਦੇ ਵਿੱਚ ਤੈਰਦੀਆਂ ਜਾਂ ਬੰਦ ਹੋਈਆਂ ਗੱਡੀਆਂ ਨੇ ਜਿਹੜੀਆਂ ਉਹ ਨਜ਼ਰ ਆਉਂਦੀਆਂ ਨੇ। ਤਾਂ ਕਰਕੇ ਲੋਕ ਨੇ ਬੜੀਆਂ ਦਿੱਕਤਾਂ ਦੇ ਨਾਲ ਬੜੇ ਦੋ ਚਾਰ ਹੁੰਦੇ ਨੇ। ਆਹ ਟੂ ਵੀਲਰ ਵੇਖੋ ਤੁਸੀਂ, ਮੋਟਰਸਾਈਕਲ ਨੇ ਬੰਦ ਹੋ ਜਾਂਦੇ ਨੇ ਔਰ ਕਿਤੇ ਨਾ ਕਿਤੇ ਜਾ ਕੇ ਦਿੱਕਤਾਂ ਨੇ ਜਿਹੜੀਆਂ ਲੋਕਾਂ ਨੂੰ ਵੱਧ ਜਾਂਦੀਆਂ ਨੇ। ਔਰ ਆਹ ਦੇਖੋ ਤੁਸੀਂ, ਜਿਹੜੇ ਰੋਜ਼ ਕੰਮਕਾਰ ਜਾਣ ਵਾਲੇ ਲੋਕ ਨੇ, ਖਾਸ ਤੌਰ ਤੇ ਸਕੂਟਰ ਤੇ ਸਕੂਟਰੀ ਤੇ ਆ ਰਹੇ ਨੇ, ਇਹਨਾਂ ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ, ਕਿਉਂਕਿ ਬਾਰਿਸ਼ ਹੈ ਜਿਹੜੀ ਉਹ ਦੁਬਾਰਾ ਤੋਂ ਫਿਰ ਤੇਜ਼ ਹੋ ਗਈ। ਅਗਰ ਇਸੇ ਤਰ੍ਹਾਂ ਬਾਰਿਸ਼ ਹੁੰਦੀ ਹੈ ਤਾਂ ਬਠਿੰਡਾ ਦਾ ਸਿਰਫ ਪਾਵਰ ਹਾਊਸ ਨਹੀਂ, ਬਠਿੰਡਾ ਦੇ ਜਿੰਨੇ ਵੀ ਨਿਚਲੇ ਇਲਾਕੇ ਨੇ ਉਹਨਾਂ ਸਾਰਾ ਇਲਾਕਿਆਂ ਦੇ ਵਿੱਚ ਪਾਣੀ ਹੀ ਪਾਣੀ ਹੋ ਜਾਂਦਾ, ਕਿਉਂਕਿ ਪਿਛਲੀ ਵਾਰ ਵੀ ਤੁਹਾਨੂੰ ਦਿਖਾਇਆ ਸੀ ਕਿ ਡੀਸੀ, ਐਸਐਸਪੀ, ਸਰਕਾਰੀ ਦਫ਼ਤਰ ਸੀ ਜਿੰਨੇ ਦੇ ਜਿੰਨੇ, ਉਹ ਸਾਰੇ ਦੇ ਸਾਰੇ ਪਾਣੀ ਨਾਲ ਭਰ ਗਏ ਸੀ। ਤਾਂ ਕਰਕੇ ਮੁਸ਼ਕਲਾਂ ਲੋਕਾਂ ਨੂੰ ਕਾਫੀ ਜ਼ਿਆਦਾ ਹੋ ਰਹੀਆਂ ਸੀ ਔਰ ਲੋਕ ਇਹਨਾਂ ਮੁਸ਼ਕਲਾਂ ਦੇ ਨਾਲ ਹਮੇਸ਼ਾ ਤੋਂ ਦੋ ਚਾਰ ਹੁੰਦੇ ਆ ਰਹੇ ਨੇ। ਉਸ ਪਾਸੇ ਵੀ ਸਾਹਮਣੇ ਦੇਖੋ ਤੁਸੀਂ ਕਿ ਟੂ ਵੀਲਰ ਵਾਲੇ ਨੇ ਉਹ ਵਾਪਸ ਜਾ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਗਰ ਅੱਗੇ ਜਾਂਦੇ ਆ ਤਾਂ ਅੱਗੇ ਹੋਰ ਕਿਤੇ ਨਾ ਕਿਤੇ ਦਿੱਕਤਾਂ ਹੋਣਗੀਆਂ, ਹੋਰ ਮੁਸ਼ਕਲਾਂ ਵਧਣਗੀਆਂ। ਤਾਂ ਕਰਕੇ ਬਠਿੰਡਾ ਦੇ ਜਿੰਨੇ ਵੀ ਨੀਵੇਂ ਇਲਾਕੇ ਨੇ, ਬਠਿੰਡਾ ਦੇ ਤੁਹਾਨੂੰ ਸੀਵਰੇਜ ਸਿਸਟਮ ਬਾਰੇ ਦੱਸ ਦੇਵਾਂ, ਕਾਫੀ ਪੁਰਾਣਾ ਸੀਵਰੇਜ ਸਿਸਟਮ ਹੈ। ਬੇਸ਼ੱਕ ਪਿਛਲੀਆਂ ਸਰਕਾਰਾਂ ਹੋਣ ਚਾਹੇ ਇਹ ਸਰਕਾਰ ਹੋਵੇ, ਉਹਨਾਂ ਨੇ ਕਿਤੇ ਨਾ ਕਿਤੇ ਪੈਸੇ ਤਾਂ ਲਾਏ ਹੈਗੇ ਆ। ਔਰ ਲੋਕਾਂ ਨਾਲ ਗੱਲਬਾਤ ਵੀ ਕਰਦੇ ਆ। ਬਾਈ, ਆ ਰਹੇ ਹੋ ਇੱਧਰਲੇ ਪਾਸਿਓਂ, ਮੁਸ਼ਕਲ ਕਿੰਨੀ ਆਉਂਦੀ ਹੈ ਤੁਰਨ ਫਿਰਨ ਵਾਲੇ ਬੰਦੇ ਨੂੰ ਜਿਹੜਾ ਆ ਰਿਹਾ?
ਬਹੁਤ ਬਹੁਤ ਮੁਸ਼ਕਲ ਹੈ ਜੀ।
ਹੂੰ
ਇੱਥੋਂ ਆਪਣਾ ਅਜੀਤ ਰੋਡ ਤੋਂ ਬਾਹਲਾ ਪਾਣੀ ਇੱਥੇ ਇਕੱਠਾ ਹੋ ਰਿਹਾ।
ਹੂੰ ਤੇ ਫਿਰ ਕਿਵੇਂ ਨਿਕਲਦਾ ਟੂ ਵੀਲਰ, ਕਿਵੇਂ ਆ ਰਹੇ ਇੱਧਰ?
ਟੂ ਵੀਲਰ ਲਾ ਰਹੇ ਨੇ ਬਸ ਔਖੇ ਮੁਸ਼ਕਲ ਨਾਲ, ਕੋਈ ਬੰਦ ਵੀ ਹੋ ਰਹੇ ਆ।
ਹੂੰ।
ਤਾਂ ਇਸ ਦੇ ਨਾਲ ਹੀ ਕੋਟਕਪੂਰਾ ਤੋਂ ਵੀ ਅਜਿਹੀਆਂ ਹੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕੋਟਕਪੂਰਾ ਦੇ ਵਿੱਚ ਹੀ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਸੜਕਾਂ ਤੇ ਪਾਣੀ ਜਮ੍ਹਾਂ ਹੋ ਗਿਆ ਏ। ਕੋਟਕਪੂਰਾ ਦੇ ਮੋਗਾ ਰੋਡ, ਨਵਾਂ ਰੋਡ, ਕਈ ਇਲਾਕਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ।
ਇਹ ਸੜਕਾਂ ਕਿਉਂ ਨਹੀਂ ਬਣਾਉਂਦੀ? ਇਹ ਸੜਕਾਂ ਕਿਉਂ ਨਹੀਂ ਬਣਾਉਂਦੀ? ਪਾਣੀ ਇੰਨੇ ਇੰਨਾ ਖੜਦਾ, ਟੋਏ ਬਣ ਜਾਂਦੇ ਆ। ਇਹ ਮਲਬਾ ਇਹ ਜੋ ਲੋਕ ਬਜਰੀ ਘੱਟ ਪਾਉਂਦੇ ਆ।
ਕਿਵੇਂ ਦਿੱਕਤ ਕਿਵੇਂ ਆਂਦੀ ਹੈ? ਪਾਣੀ ਸਾਰਾ ਖੜਾ ਹੈਗਾ, ਕਿਵੇਂ ਕੰਮ ਕਰ ਰਹੇ ਹੋ ਤੁਸੀਂ ਹੁਣ?
ਇਹ ਜੀ ਇਹ ਲਿਫਾਫੇ ਸੁੱਟ ਦਿੰਦੀਆਂ ਬੀਬੀਆਂ ਭੈਣਾਂ, ਇਹ ਬੰਦ ਹੋਣੇ ਚਾਹੀਦੇ ਆ।
ਇਸ ਵੇਲੇ ਤੁਸੀਂ ਵੇਖ ਰਹੇ ਹੋ ਸਰ ਵੀ ਜਿਹੜੀ ਬਰਸਾਤ ਚੌਵੀ ਘੰਟਿਆਂ ਤੋਂ ਉੱਪਰ ਜਿਹੜਾ ਸਮਾਂ ਹੋ ਚੁੱਕਿਆ ਬਰਸਾਤ ਨੂੰ ਕੋਟਕਪੂਰੇ ਪੈਂਦੀ ਨੂੰ, ਇਸ ਵੇਲੇ ਸ਼ਹਿਰ ਦਾ ਮੇਰੇ ਹਿਸਾਬ ਨਾਲ ਕੋਈ ਐਸਾ ਇਲਾਕਾ ਨਹੀਂ ਹੋਊਗਾ ਜਿੱਥੇ ਪਾਣੀ ਨਹੀਂ ਹੈ। ਇਸ ਵੇਲੇ ਕੁੜੀਆਂ ਦੇ ਸਕੂਲ ਕੋਲੇ, ਬੱਸ ਸਟੈਂਡ, ਬਾਬਾ ਖੇਤਰਪਾਲ, ਪ੍ਰੇਮ ਨਗਰ, ਦਾਨੀ ਮਾਈ ਦਾ ਡੇਰਾ ਜੀ, ਇਸ ਵੇਲੇ ਫੇਰੂਮਾਨ ਚੌਂਕ ਹੈ, ਸਾਰੇ ਪਾਸੇ ਸਰ ਦੋ ਦੋ ਫੁੱਟ ਦੇ ਕਰੀਬ ਪਾਣੀ ਇਸ ਵੇਲੇ ਸ਼ਹਿਰ ਵਿੱਚ ਮੌਜੂਦ ਹੈ ਜੀ।